ਨਹੀਂ, ਮੈਨੂੰ ਕਾਰਨ ਕਾਰਨ ਬਹੁਤ ਚਾਹੀਦਾ, ਨਹੀਂ ਤਾਂ ਗੱਡੀ ਕੋਲੋਂ ਮੈਂ ਤੇ ਜਾ ਰਿਹਾ ਘਰੇ।
ਤੇ ਜਾ ਫਿਰ।
ਵਾਪਸ।
ਖੋਲ ਦੇ, ਖੋਲ ਦੇ ਗੱਡੀ ਯਾਰ।
ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਡੀਜ਼ਲ ਮੁੱਕ ਗਿਆ ਹੋਇਆ। ਇਹਨਾਂ ਨੇ
ਮੈਨੂੰ ਵੀ ਆਦਤ ਪੈ ਗਈ ਇੱਥੇ ਆ ਕੇ, ਨਹੀਂ ਅਸੀਂ ਬਹੁਤ ਘੱਟ ਖਾਂਦੇ ਸੀ।
ਹੈਂ ਚਾਰ ਮੁੰਡੇ ਤੋਂ ਕੱਲਾ ਜਾਂਦਾ ਮੋਟਰਸਾਈਕਲ ਤੇ, ਚਾਰ ਮੁੰਡੇ
ਮੈਨੂੰ।
ਫੇਰ ਕੀ ਕਰਾਂ ਮੈਂ?
ਚਾਰ ਮੁੰਡੇ ਦਵਾਈ ਲੈਣ ਜਾਣਗੇ ਦੋ ਮੋਟਰਸਾਈਕਲ ਲੈ ਕੇ। ਇਹ ਕਿਹੜੀ ਚਾਚਾ ਕਹਿ- ਕਈ ਭਾਈ ਕਹਿੰਦੇ ਨੇ ਆਪਣੇ ਡੈਡੀ ਨੂੰ, ਪਿਓ ਨੂੰ ਭਾਈ। ਆਹ ਦੇਖੋ ਸਾਜ਼ਿਸ਼ਾਂ ਹੋ ਰਹੀਆਂ ਮੈਨੂੰ ਜਲਾਉਣ ਦੀਆਂ, ਆਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਐਮਰਜੈਂਸੀ ਦੇ ਵਿੱਚ ਵਲੌਗ ਬਣਾ ਰਹੇ ਹਾਂ ਤੇ ਐਮਰਜੈਂਸੀ ਇਸ ਕਰਕੇ ਬਈ ਤੁਹਾਨੂੰ ਪਤਾ ਵੀ ਰੋਲਾ ਪਿਆ ਹੋਇਆ ਬਹੁਤ ਜ਼ਿਆਦਾ ਵੀ ਬਾਈ ਤਰੀਕ ਤੱਕ ਸ਼ਾਇਦ ਪੈਟਰੋਲ ਪੰਪ ਨਾ ਖੁੱਲਣ ਤੇ ਤੇਲ ਨਾ ਮਿਲੇ, ਤੇ ਉਸ ਚੱਕਰ ਦੇ ਵਿੱਚ ਤੁਹਾਨੂੰ ਪਤਾ ਆਪਾਂ ਫਿਰ ਥੋੜਾ ਜਿਹਾ ਆਣਾ ਜਾਣਾ ਹੁੰਦਾ ਜ਼ਿਆਦਾ, ਸ਼ਨੀਵਾਰ ਐਤਵਾਰ ਨੂੰ ਘੁੰਮਣ ਫਿਰਨ ਜਾਣਾ ਹੁੰਦਾ, ਤਾਂ ਕਰਕੇ ਤੇ ਆਪਾਂ ਦਾ ਤੇਲ ਬਹੁਤ ਜ਼ਰੂਰੀ ਹੈ। ਤੇ ਵੈਸੇ ਵੀ ਮੋਟਰਸਾਈਕਲ ਚਾਹੀਦਾ ਹੈਗਾ ਹੀ ਹੈ ਤੇਲ, ਕੰਮ ਕੁੰਮ ਤੇ ਵੀ ਜਾਣਾ ਹੈ ਨਾ। ਤੇ ਫਿਲਹਾਲ ਇੱਧਰ ਰੋਟੀ ਬਣ ਰਹੀ ਹੈ ਤੇ ਅਸੀਂ ਹੁਣ ਬਸ ਰੋਟੀ ਆ ਕੇ ਖਾਵਾਂਗੇ। ਪਹਿਲਾਂ ਅਸੀਂ ਜਾਈਏ ਫਟਾਫਟ ਤੇਲ ਪਵਾਈਏ ਗੱਡੀ ਦੇ ਵਿੱਚ, ਹੈ ਨਾ, ਗੱਡੀ 'ਚ ਤੇਲ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਤੇ ਫਟਾਫਟ ਆਪਾਂ ਜਾਈਏ ਕਿਉਂਕਿ ਮੇਰੇ ਹਿਸਾਬ ਨਾਲ ਬੰਦ ਹੋ ਜਾਣੀਆਂ ਦੁਕਾਨਾਂ ਦੁਕਾਨਾਂ ਵੀ, ਵੈਸੇ ਵੀ ਕੋਈ ਸਮਾਨ ਸਮੂਨ ਲੈ ਕੇ ਆਣਾ ਉਹ ਵੀ ਲੈ ਆਉਂਦੇ ਆ। ਠੀਕ ਹੈ ਮਨਪ੍ਰੀਤ ਜੀ, ਮਨਪ੍ਰੀਤ ਕੌਰ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਇੱਧਰ ਸਾਡਾ ਨੰਨਾ ਦੇਖ ਲਓ, ਗਰਮ ਗਰਮ ਰੋਟੀ ਆ, ਰੋਟੀ ਮੰਮੀ ਖਵਾ ਰਹੇ ਸੀ, ਗਰਮ ਗਰਮ ਸੀ, ਮੰਮੀ ਨੂੰ ਵੀ ਨੀ ਪਤਾ ਲੱਗਿਆ ਤੇ ਇਹਨੇ ਗਰਮ ਗਰਮ ਰੋਟੀ ਮੂੰਹ 'ਚ ਪਾ ਲਈ। ਇੱਧਰ ਖਾਈ, ਮੂੰਹ ਜਲ ਗਿਆ ਸੀ। ਉਹ ਮੇਰਾ ਬੱਚਾ, ਮੇਰਾ ਬੱਚਾ।
ਦੰਦਾਂ ਵੀ ਗਲ ਗਿਆ।
ਹੈਂ?
ਦੰਦ ਵੀ ਟੁੱਟਣ ਵਾਲੇ ਆ।
ਦੰਦ ਟੁੱਟ ਦੰਦ ਟੁੱਟਣ ਵਾਲੇ ਆ ਇਹਦੇ ਮੰਮੀ?
ਨਹੀਂ, ਹਲੇ ਨਹੀਂ।
ਹਲੇ ਥੋੜੀ ਟੁੱਟਣੇ ਇੰਨੀ ਛੇਤੀ, ਹੈ ਨਾ?
ਮੈਨੂੰ ਲੱਗਦਾ ਜੀਭ ਤੇ ਚੱਕ ਵੜੀਚਾ।
ਆਹੋ, ਇਹਦੀ ਕਿੰਨੀ ਉਮਰ 'ਚ ਦੰਦ ਟੁੱਟਣਗੇ ਨੰਨੂ ਦੇ? ਕਿੰਨੀ ਉਮਰ 'ਚ ਟੁੱਟਦੇ ਹੁੰਦੇ ਨੇ ਦੰਦ?
ਛੇ ਸੱਤ ਸਾਲ ਦੀ ਹੁੰਦਾ।
ਛੇ ਸੱਤ ਸਾਲ 'ਚ?
ਲੈ ਬਾਬਾ।
ਤੇ ਹੱਲੇ ਤਾਂ ਨਹੀਂ ਟੁੱਟਣੇ ਹਲੇ ਤੇ ਕਾਕੇ ਤੇਰੇ ਤੇਰੇ ਵਾਸਤੇ ਕੈਰਮ ਬੋਰਡ ਲਿਆਵਾਂਗੇ, ਠੀਕ ਹੈ?
ਮੈਂ ਮੈਂ ਵੀ ਚੱਲੂੰਗਾ ਤੁਹਾਡੇ ਨਾਲ।
ਹਮ। ਚੱਲ ਖਾ ਲੈ ਫਿਰ, ਰੋਟੀ ਖਾ ਲੈ। ਅਸੀਂ ਅੱਜ ਬਣੇ ਚਿੱਟੇ ਛੋਲੇ, ਮੇਰੇ ਫੇਵਰੇਟ ਬਣੇ ਹੋਏ ਨੇ, ਤੇ ਆ ਕੇ ਖਾਂਦੇ ਆ ਫਟਾਫਟ, ਠੀਕ ਹੈ?
ਮੈਂ
ਚੱਲ ਚੱਲ ਚੱਲ, ਚਲੋ ਜੀ, ਚਲੋ ਜੀ, ਚਲੀਏ। ਨੰਨੂ ਨੂੰ ਨਾਲ ਲੈ ਕੇ ਚੱਲੇ ਆ। ਕੀ ਕਹਿ ਰਿਹਾ ਤੂੰ? ਹਾਂ,
ਮੈਂ ਗੰਦੇ ਮੂੰਹ ਨਹੀਂ ਜਾਣਾ, ਤੁਸੀਂ ਮੇਰੀ ਬੇਇੱਜ਼ਤੀ ਕਰਵਾ ਦੋਗੇ।
ਬੇਇੱਜ਼ਤੀ ਮਤਲਬ ਗੰਦੇ ਮੂੰਹ ਨਾਲ? ਇੱਧਰ ਦਿਖਾਈ, ਗੰਦੇ ਮੂੰਹ ਨਾਲ। ਤੂੰ ਅੱਜ ਯਾਰ ਵਾਲ ਵੀ ਨਹੀਂ ਵਧੀਆ ਬਣਾਏ, ਗੁੱਤ ਵੀ ਨਹੀਂ ਕੀਤੀ ਹੋਈ, ਅੱਜ ਤਾਂ ਵਧੀਆ ਨਹੀਂ ਵਾਲ ਲੱਗ ਰਿਹਾ, ਤੂੰ ਬਹੁਤ ਗੰਦਾ ਲੱਗ ਰਿਹਾ। ਚੱਲ ਚੱਲੀਏ ਫਿਰ, ਨਿਕਲ ਬਾਹਰ ਵੇ, ਚਾਚੂ ਵੇਟ।
ਤੁਹਾਡੀ ਪੱਗ ਵੀ ਗੰਦੀ ਲੱਗਦੀ ਪਈ।
ਅੱਛਾ ਚੱਲ ਠੀਕ ਹੈ, ਚਾਚੂ ਵੇਟ ਕਰ ਰਿਹਾ, ਚੱਲ ਚੱਲੀਏ, ਚੱਲ ਚੱਲ ਚੱਲ। ਹਾਂਜੀ, ਤੇ ਹੁਣ ਆਪਾਂ ਨਿਕਲ ਚੁੱਕੇ ਆ, ਹੈਨਾ?
ਨਹੀਂ, ਮੈਨੂੰ ਕੈਰਮ ਬੋਰਡ ਚਾਹੀਦਾ।
ਤੇ ਇੱਧਰ ਹਾਂ ਰੋਲਾ ਪਾਇਆ ਕੈਰਮ ਬੋਰਡ ਨੂੰ, ਕੈਰਮ ਬੋਰਡ ਚਾਹੀਦਾ ਤੈਨੂੰ।
ਚਪੇੜਾਂ ਵੀ ਚਾਹੀਦੀਆਂ,
ਨਹੀਂ, ਮੈਨੂੰ ਚਾਹੀਦਾ ਹੈ ਕੈਰਮ ਬੋਰਡ।
ਚਪੇੜਾਂ ਨਹੀਂ ਚਾਹੀਦੀਆਂ ਤੈਨੂੰ
ਨਹੀਂ, ਮੈਨੂੰ
ਚਪੇੜਾਂ ਵੀ ਚਾਹੀਦੀਆਂ ਚਪੇੜਾਂ।
ਥੋੜੀਆਂ ਯਾਰ?
ਕੈਰਮ ਕੈਰਮ ਬੋਰਡ ਚਾਹੀਦਾ, ਨਹੀਂ ਤਾਂ ਗੱਡੀ ਕੋਲੋਂ ਮੈਂ ਤੇ ਜਾ ਰਿਹਾ ਘਰੇ
ਤੇ ਜਾ ਫਿਰ।
ਅੱਛਾ ਕਰੇ,
ਵਾਪਸ।
ਖੋਲ ਦੇ, ਖੋਲ ਦੇ ਗੱਡੀ ਯਾਰ,
ਗੱਡੀ ਖੋਲ ਦੇ।
ਗੱਡੀ ਖੋਲ ਦੇ।
ਘਰੇ ਚੱਲ ਜਾਏਗਾ ਏਦਾਂ ਹੀ ਕੱਲਾ ਕੱਲਾ ਚੱਲ ਜਾਏਗਾ? ਖੋਲ ਦੇ।
ਚੱਲ ਚੱਲ।
ਓਏ ਤੇਰੀ ਮਾਈਕ ਤੇ ਕਿਉਂ ਮਾਰ ਰਿਹਾ ਗੰਦਿਆ ਬੱਚਿਆ? ਮਾਈਕ ਤੇ ਥੋੜੀ ਮਾਰੀਦਾ ਹੁੰਦਾ ਹੈ ਬਟੇ।
ਹਾਂ।
ਅਏ ਕੱਲ ਤੈਨੂੰ ਚੀਜ਼ ਲੈ ਕੇ ਦਿੱਤੀ, ਅੱਜ ਤੈਨੂੰ ਕੈਰਮ ਬੋਰਡ ਚਾਹੀਦਾ।
ਹੋਰ ਕੀ।
ਨਹੀਂ, ਮੈਨੂੰ ਕੈਰਮ ਬੋਰਡ ਚਾਹੀਦਾ।
ਚਪੇੜਾਂ ਵੀ ਨਾਲ ਚਾਹੀਦੀਆਂ ਹੋਣੀਆਂ ਨੇ।
ਜੇ ਨਹੀਂ ਦੋਗੇ ਨਾ, ਮੈਂ ਉੱਥੇ ਗੁੰਮ ਹੋ ਜਾਊਂਗਾ ਕੈਰਮ ਬੋਰਡ ਵਾਲੀ ਦੁਕਾਨ।
ਚਪੇੜਾਂ ਚਾਹੀਦੀਆਂ, ਚਪੇੜਾਂ। ਤੇ ਜਾ ਹੋ ਜਾ ਗੁੰਮ, ਲਾਓ ਇਹਨੂੰ ਥੱਲੇ।
ਆ ਦੇਖੀ ਮੋਟਰਸਾਈਕਲ ਖੜੇ ਯਾਰ ਅੱਗੇ, ਧਿਆਨ ਨਾਲ ਮੰਨੀ ਗੱਡੀ, ਹੋਰ ਨਾ ਮੋਟਰਸਾਈਕਲ ਲੰਮੇ ਪਏ ਹੋਣ।
ਅਸਲ ਤਾਂ ਲੰਮੀ ਪਏ ਆ।
ਰਾਤ ਦਾ ਟਾਈਮ ਹੈ। ਲੈ ਵੀ ਯਾਰ, ਪੈਟਰੋਲ ਪੰਪ ਤੇ ਰਸ਼ ਤਾਂ ਹੈ ਨਹੀਂ ਇੰਨਾ ਕੀ ਹੈਗਾ।
ਫੋਨ ਆ ਰਿਹਾ, ਫੋਨ ਆ ਰਿਹਾ।
ਹਾਂ, ਫੋਨ ਆ ਰਿਹਾ। ਰਸ਼ ਤਾਂ ਇੰਨਾ ਹੈ ਨਹੀਂ।
ਰਸਤਾ ਹੈ ਨਹੀਂ, ਬਾਕੀ ਭਰੋਸਾ ਕੋਈ ਨਹੀਂ ਹੈ ਨਾ।
ਆਹ ਭਰੋਸਾ ਕੋਈ ਨਹੀਂ ਆ, ਪਵਾ ਲਈਏ ਤੇ ਟਾਈਮ ਸਿਰ ਵਧੀਆ ਹੀ ਆ ਵੈਸੇ।
ਮੁੜ।
ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਡੀਜ਼ਲ ਮੁੱਕ ਗਿਆ ਹੋਇਆ। ਇਹਨਾਂ ਨੇ ਦੇਣਾ ਵੀ ਨਹੀਂ ਹੈਗਾ ਡੀਜ਼ਲ ਮੈਨੂੰ ਲੱਗ ਰਿਹਾ।
ਹਾਂ,
ਠੀਕ ਹੈ ਨਾ, ਹੁਣ ਅਗਲਾ ਪੈਟਰੋਲ ਪੰਪ ਤਾਂ ਵੈਸੇ ਹੀ ਬੰਦ ਰਹਿੰਦਾ ਉਹ ਤਾਂ।
ਨਹੀਂ ਖੁੱਲਾ ਹੁੰਦਾ ਉਹ।
ਉਹ ਵਾਲੇ ਹੱਥ ਨਾਲ ਪਕੜੋ।
ਅਸੀਂ ਸ਼ਿਵਪੁਰੀ ਚੌਂਕ ਆ ਗਏ ਆ ਤੇ ਇੱਥੋਂ ਹੁਣ ਉਹ ਐਚ ਪੀ ਦਾ ਪੈਟਰੋਲ ਪੰਪ ਆ ਅੱਗੇ, ਉਹ ਦੇਖਦੇ ਆ ਉੱਥੋਂ ਮਿਲਦਾ ਕਿ ਨਹੀਂ ਮਿਲਦਾ। ਉਹ ਜੀ ਆਹ ਪੈਟਰੋਲ ਪੰਪ ਤੇ ਬਣ ਗਈ ਗੱਲ, ਤੇ ਹੈਗਾ ਡੀਜ਼ਲ। ਬਾਕੀ ਦੇਖਦੇ ਆ, ਇੱਥੇ ਤਾਂ ਹੈਗਾ। ਗੱਲ ਗੱਲ ਬਣ ਗਈ ਨੰਨੇ ਹੋਈ, ਗੱਲ ਬਣ ਗਈ ਯਾਰ, ਮਿਲ ਗਿਆ ਯਾਰ ਤੇਲ ਇੱਥੇ।
ਹਾਂ। ਨਹੀਂ।
ਜੀ ਤੇ ਤੇਲ ਪਵਾਏ ਆ, ਠੀਕ ਹੈ, ਤੇ ਹੋਰ ਜਿਹੜੇ ਮਾੜੇ ਮੋਟੇ ਨਿੱਕੇ ਮੋਟੇ ਕੰਮ ਕਰਨੇ ਸੀ ਉਹ ਵੀ ਕਰ ਆਏ ਆ। ਤੇ ਹੁਣ ਮਨਪ੍ਰੀਤ ਰੋਟੀ ਪਾ ਰਹੀ ਹੈ ਫਿਲਹਾਲ। ਇਹ ਤੇ ਨਹੀਂ ਹੈਗੀ ਵੈਸੇ, ਚਾਵਲ ਹੀ ਨੇ ਇਕੱਲੇ। ਰੋਟੀ ਵੀ ਬਣਾਈ ਹੈ?
ਬਣਾਈ ਹੈ।
ਬਣਾਈ ਹੈ, ਅੱਛਾ।
ਉਹ ਮੰਮੀ ਨੇ ਲਈ ਹੈ, ਤੁਸੀਂ ਤੇ ਖਾਂਦੇ ਨਹੀਂ ਹੈਗੇ।
ਹਾਂ, ਮੈਂ ਤੇ ਖਾਂਦਾ ਨਹੀਂ ਹੈਗਾ, ਸਹੀ ਗੱਲ ਹੈ।
ਜਦੋਂ ਚਾਵਲ ਬਣੇ ਹੋਣ।
ਜਦੋਂ ਵੀ ਚਾਵਲ ਬਣੇ ਨਾ, ਮੈਂ ਨਹੀਂ ਖਾਂਦਾ ਹੈਗਾ ਰੋਟੀ।
ਨਾ ਮੰਨੀ ਖਾਵੇ ਨਾ ਮੈਂ ਖਾਵਾਂ।
ਨਾ ਮੰਨੀ ਖਾਵੇ, ਸਹੀ ਗੱਲ ਹੈ। ਆਂਡਾ ਉਂਡਾ ਹੈਗਾ ਕੋਈ?
ਆਂਟੇ ਨਹੀਂ ਹੈਗੇ ਯਾਰ।
ਬਾਕੀ ਇਹ ਵੀ ਹਾਂ, ਜਦੋਂ ਵੀ ਬਣੇ ਉਹਨਾਂ ਨਾਲ ਆਪਾਂ ਤੇ ਰੋਟੀ ਨਹੀਂ ਖਾਈਦੀ, ਚਾਵਲ ਹੀ ਖਾਈਦੇ ਇਕੱਲੇ।
ਮੈਨੂੰ ਵੀ ਆਦਤ ਪੈ ਗਈ ਇੱਥੇ ਆ ਕੇ, ਨਹੀਂ ਅਸੀਂ ਬਹੁਤ ਘੱਟ ਖਾਂਦੇ ਸੀ।
ਹੈਂ,
ਮੈਨੂੰ ਹੁਣ ਜਦੋਂ ਤੱਕ ਚੌਲ ਨਾ ਮਿਲਣ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ, ਮੈਨੂੰ ਚੈਨ ਨਹੀਂ ਆਉਂਦਾ।
ਸਹੀ ਗੱਲ ਹੈ। ਉਹ ਪਿੰਡਾਂ ਵਿੱਚ ਕਿੱਥੇ ਖਾਂਦੇ ਸੀ ਹਨਾ ਚੌਲ ਚੂਲ, ਖਾਂਦੇ ਨਹੀਂ ਸੀ ਹੈਗੇ।
ਨਾ, ਅਸੀਂ ਨਹੀਂ ਸੀ ਐਨੇ ਬਣਾਉਂਦੇ ਬਿਲਕੁਲ ਵੀ, ਬਸ ਰੋਟੀ ਬਣਾਉਂਦੇ ਸੀ।
ਮਤਲਬ ਮੈਂ ਵੀ ਜਦੋਂ ਛੋਟਾ ਹੁੰਦਾ ਸੀ ਨਾ ਬਚਪਨ ਦੇ ਵਿੱਚ, ਮਤਲਬ ਸਾਡੇ ਏਦਾਂ ਹੁੰਦਾ ਸੀ ਵੀ ਰੋਟੀ ਹੋਈ ਬਣਦੀ ਸੀ, ਚਾਵਲ ਜਦੋਂ ਬਣਦੇ ਸੀ ਨਾ, ਮੈਨੂੰ ਚਾਵਲ ਮੈਨੂੰ ਚਾਵਲਾਂ ਤੋਂ ਉਹ ਹੁੰਦੀ ਸੀ, ਜਿੱਦਾਂ ਆਲੂ ਬੈਂਗਣ ਦੀ ਸਬਜ਼ੀ ਨਹੀਂ ਹੁੰਦੀ ਸੀ, ਟਿੰਡੇ, ਆਲੂ ਬੈਂਗਣਾ, ਟਿੰਡੇ, ਇਹ ਕੱਦੂ, ਇਹ, ਆ, ਤੋਰੀ, ਇਹ ਚੀਜ਼ਾਂ ਜਿੱਦਾਂ ਬਹੁਤ ਬੇਕਾਰ ਲੱਗਦੀ ਨਾ, ਤੇ ਮੈਨੂੰ ਚਾਵਲ ਲੱਗਦੇ ਹੁੰਦੇ ਸੀ ਕਿਸੇ ਟਾਈਮ।
ਨਹੀਂ, ਐਨੇ ਸਵਾਦ ਬਣਦੇ ਆ।
ਤੇ ਮੈਨੂੰ ਯੈਲੋ ਦਾਲ ਮੈਨੂੰ ਇੰਨੀ ਪਸੰਦ ਸੀ, ਇੰਨੀ ਜ਼ਿਆਦਾ ਪਸੰਦ ਸੀ, ਉਹ ਖਾਂਦਾ ਹੁੰਦਾ ਸੀ ਮੈਂ ਬਚਪਨ ਦੇ ਵਿੱਚ, ਤੈਨੂੰ ਗੱਲ ਦੱਸ ਰਿਹਾ।
ਯਾਰ,
ਤੇ ਹੁਣ ਦੇਖ ਲੈ, ਹੁਣ ਉਹ ਉਲਟਾ ਹੋ ਗਿਆ ਸਾਰਾ। ਹੁਣ ਦਾਲ, ਯੈਲੋ ਦਾਲ ਨਹੀਂ ਪਸੰਦ, ਹੁਣ ਚਾਵਲ ਪਸੰਦ ਆ, ਭਾਵੇਂ ਰੋਜ਼ ਹੀ ਦੇਈ ਜਾਓ।
ਮੈਨੂੰ ਪਹਿਲਾਂ ਸਬਜ਼ੀਆਂ ਨਹੀਂ ਸੀ ਪਸੰਦ ਬਿਲਕੁਲ ਵੀ ਹਰੀਆਂ। ਹੁਣ ਮੈਨੂੰ ਜਿੰਨੀਆਂ ਮਰਜ਼ੀ ਦੇ ਦਿਓ।
ਅੱਛਾ।
ਹੁਣ ਮੈਨੂੰ ਦਾਲਾਂ ਛੋਲੇ ਆ ਦੇ ਦਿਓ।
ਹੁਣ ਮੈਂ ਵੇਖਣੀ ਆ ਵੀ ਮੈਂ ਕਿੱਥੋਂ ਲੈਣੀ ਸਬਜ਼ੀ। ਮੈਂ ਨਹੀਂ ਖਾਣੇ ਚਣੇ ਜੀ।
ਵੈਸੇ ਇੱਕ ਗੱਲ ਹੈ, ਅੱਜ ਆਪਾਂ ਕਿੰਨੇ ਦਿਨਾਂ ਬਾਅਦ ਅੱਜ ਆਪਾਂ ਘਰੇ ਵਲੌਗ ਬਣਾ ਰਹੇ ਹਾਂ ਨਾ।
ਹਾਂ, ਸਹੀ ਗੱਲ ਹੈ।
ਆਹੋ, ਚਲੋ ਉਧਰ ਪਹਿਲਾਂ ਵਲੌਗ ਬਣੇ ਤਿੰਨ ਚਾਰ, ਸਹਿਜ ਦੇ ਵਲੌਗ ਬਣੇ ਆ। ਸਹਿਜ ਦਾ ਕੀ ਹਾਲ ਹੈ ਨਾਲੇ?
ਹੂੰ। ਹਾਂ, ਮੈਂ ਪੁੱਛਿਆ ਸੀ ਅੱਜ, ਕਹਿੰਦੇ ਠੀਕ ਹੈ।
ਅੱਛਾ, ਠੀਕ ਹੈ। ਤੇ ਸਹਿਜ ਦੇ ਮਾਪਿਓ ਦਾ?
ਹੂੰ। ਮੰਮੀ ਕੋਲ ਸੁੱਤੀ ਸੀ, ਦਾਦਾ ਦਾਦੀ ਕੋਲ ਆਪਣੇ।
ਅੱਛਾ ਜੀ, ਕੀ ਬਾਤ ਹੈ।
ਹੋਰ ਸਵੇਰੇ ਉੱਠ ਕੇ ਗਈ ਉੱਧਰ, ਡੈਡੀ ਛੱਡ ਕੇ ਆਏ ਨੇ ਮਤਲਬ।
ਅੱਛਾ।
ਕਹਿੰਦੇ ਸਾਡੇ ਕੋਲ ਸੁੱਤੀ ਸੀ, ਜਿਵੇਂ ਨੰਨੂ ਨਹੀਂ ਸੌਂਦਾ ਤੇ ਮੰਮੀ ਕਹਿੰਦੇ ਸ਼ੌਂਕ ਚੜਦਾ ਸੀ, ਉਵੇਂ ਹੱਸ ਕੇ ਦੱਸਦੇ ਪਏ ਸੀ ਅੱਜ।
ਹਾਂ ਹਾਂ। ਅੱਛਾ, ਤੇ ਮੈਂ ਗੱਲ ਕਰ ਰਿਹਾ ਵੀ ਸਾਡੇ ਘਰ 'ਚ ਥੋੜਾ ਜਿਹਾ ਖਲਾਰਾ ਜਿਹਾ ਪਿਆ ਰਹਿੰਦਾ ਹਰ ਟਾਈਮ।
ਨ- ਨੰਨੂ ਪਾਉਂਦੀ ਸਾਰਾ ਆਹ ਸੋਫਿਆਂ ਦੇ ਕੱਪੜੇ ਕੱਢ ਕੇ ਸਾਰੇ ਸੁੱਕਣੇ।
ਆਹ ਦੇਖੋ। ਤੇ ਮੰਮੀ ਨੇ ਹੁਣ ਇਹ ਐਕਸਕਿਊਜ਼ ਦਿੱਤਾ ਵੀ ਜਿੱਥੇ ਬੱਚੇ ਹੁੰਦੇ ਉੱਥੇ ਖਲਾਰਾ ਹੀ ਹੁੰਦਾ।
ਗੁਰੂ ਨਾਨਕ ਨੇ ਵੀ ਬੱਚਿਆਂ ਵਾਲੀ ਘਰ ਰੋਟੀ ਖਾਧੀ
ਗਲਾਸ ਲੈ ਸੋਨੂ, ਗਲਾਸ ਲੈ ਕੇ ਆ।
ਆਹੋ, ਚਲੋ ਉਹ ਤਾਂ ਗੱਲ ਕੋਈ ਗੱਲ ਨਹੀਂ, ਫਿਰ ਵੀ ਮਾੜੀ ਮੋਟੀ ਕੱਪੜੇ ਕੁਪੜੇ ਚੱਕ ਲੈਣੇ ਚਾਹੀਦੇ।
ਤੇ ਹੁੰਦੇ ਹੀ ਖਿਲਾਰੇ ਬੱਚੇ ਦੇ।
ਸੋਨੂ ਦਾ ਗਲਾ ਵਿਖਾ ਦੇ।
ਇਹ ਆ ਗਿਆ ਲੱਡੂ।
ਸੋਨੂ, ਬੋਲੀ ਬੋਲੀ।
ਬੋਲੀ ਬੋਲੀ।
ਬੋਲਦਾ ਤਾਂ ਪਿਆ।
ਇਹ ਬਣ ਗਿਆ ਗੁੰਡਾ।
ਓਏ, ਮੈਂ ਮੇਰੀ ਗੱਲ ਸੁਣ, ਪੈਟਰੋਲ ਪੰਪ ਤੇ ਮਿਲਿਆ, ਤੂੰ ਕੀ ਕਰਨ ਗਿਆ ਸੀ ਉੱਥੇ ਮੁੰਡਿਆਂ ਨਾਲ?
ਉਹ ਮੈਂ ਦਵਾਈ ਲੈਣ ਚੱਲਾ ਸੀਗਾ।
ਚਾਰ ਮੁੰਡੇ ਕਬਜ਼ਾ ਲੈਣ ਚੱਲਾ ਸੀ।
ਤੇ ਤੇ- ਤੇਲ ਤਾਂ ਪਵਾਉਣਾ, ਪਾਣੀ ਨਾਲ ਥੋੜਾ ਚੱਲਦਾ ਭਾਜੀ।
ਕਬਜ਼ਾ ਲੈਣ ਚੱਲਾ ਸੀ।
ਚਾਰ ਮੁੰਡੇ, ਤੂੰ ਕੱਲਾ ਜਾਂਦਾ ਮੋਟਰਸਾਈਕਲ ਤੇ, ਚਾਰ ਮੁੰਡੇ, ਚਾਰ ਮੁੰਡੇ ਦਵਾਈ ਲੈਣ ਜਾਣਗੇ ਦੋ ਮੋਟਰਸਾਈਕਲ ਲੈ ਕੇ, ਇਹ ਕਿਹੜੀ ਦਵਾਈ ਹੋਈ ਬਈ?
ਫੇਰ ਕੀ ਕਰਾਂ ਮੈਂ? ਤੇ ਨਹੀਂ, ਇਹ ਨਾਲ ਯਾਰ ਦੋਸਤ ਜਾਂਦੇ ਹੈਗੇ ਆ ਫਿਰ।
ਸ਼ਰਮ ਨਹੀਂ ਆਉਂਦੀ ਹੈਗੀ
ਇਹ ਗਨ ਮੈਨ ਹੈ
ਉਹ ਦੱਸੋ।
ਹੈਂ?
ਦੇ
ਜਿਹੜਾ ਕੰਮ ਤੂੰ ਇੱਕ ਨਹੀਂ ਕੰਮ ਕੀਤਾ ਹੈਗਾ।
ਇਹਦੇ ਗਨ ਮੈਨ।
ਕਿਹੜਾ ਕੰਮ?
ਤੈਨੂੰ ਕਿਹਾ ਆਈਫੋਨ ਦਾ ਕਵਰ ਪਵਾ ਲਿਆ, ਲੈਂਸ ਪਵਾ ਦੇ।
ਉਹ ਮੈਂ ਕੱਲ ਲਵਾ ਦੂੰਗਾ ਪੱਕਾ ਕਵਰ, ਕਵਰ ਲੈਂਸ ਨਾਲ।
ਕੱਲ ਬੰਦ ਹੜਤਾਲ ਹੈ।
ਆਹੋ।
ਇਹ ਤੇ ਉਦੋਂ ਵੀ ਪਵਾ ਕੇ ਲੈ ਕੇ ਆਇਆ ਸੀ।
ਉਧਰ ਕਿੱਧਰ ਪਵਾ ਕੇ ਤਾਂ ਲੈ ਕੇ ਆਇਆ,
ਹੈ ਉਹਨਾਂ ਮੰਮੀ
ਹਾਂ,
ਆਹੋ,
ਲੈਮੀਨੇਸ਼ਨ ਕਰਾ ਕੇ ਆਇਆ ਸੀ।
ਪੂਰਾ ਦਿਨ।
ਲੈਮੀਨੇਸ਼ਨ
ਅੱਛਾ,
ਦੇ ਉਹ ਜਾਵੇ ਫਿਰ।
ਉਹ ਛੱਡ ਲਿਆ ਮੇਰੀ ਉਹ ਯਾਰ।
ਕਰਾਈ ਨਹੀਂ ਸੀ ਲੈਮੀਨੇਸ਼ਨ।
ਚੱਲ ਲੈ ਗਿਆ, ਲੈ ਗਿਆ।
ਇਹ ਭਾਬੀ ਇਹ।
ਇਹ ਭਾਬੀ।
ਮੰਮੀ ਕਹਿੰਦਾ ਭਾਬੀ।
ਮੈਨੂੰ ਬੁਲਾਣਾ ਸੀ, ਕਹਿੰਦੇ ਭਾਬੀ।
ਸੋ
ਉਹ ਦੱਸੋ।
ਉਹ ਛੱਡ ਫੜਾ ਡੱਬੀ ਵਾਲੀ, ਡੱਬੀ ਵਾਲੀ ਛੱਡ।
ਨਵੀਂ ਗੱਲ ਬਣ ਗਈ ਆ। ਤੇ ਪਹਿਲਾਂ ਸੱਚ ਭਾਬੀ ਕਹਿੰਦੇ ਹੁੰਦੇ ਸੀ ਆਪਾਂ, ਹਨਾ, ਦਾਦੀ ਨੂੰ ਮੈਂ ਅਸੀਂ ਅਸੀਂ ਹਾਂ, ਸਹੀ।
ਮਾਂ ਨੂੰ ਮਾਂ ਨੂੰ ਦਾਦੀ।
ਆਹੋ, ਇੱਕ ਗੱਲ ਯਾਦ ਆਈ ਵੀ ਅਸੀਂ ਮਤਲਬ ਭਾਬੀ ਕਹਿੰਦੇ ਹੁੰਦੇ ਸੀ ਆਪਣੀ ਦਾਦੀ ਨੂੰ, ਹਨਾ, ਮੰਨੀ ਮੈਂ।
ਲੱਤਾਂ ਪਿੱਛੇ ਕਰੋ।
ਤੁਸੀਂ ਤੇ ਨਹੀਂ ਸੀ ਕਹਿੰਦੇ, ਤੁਸੀਂ ਤੇ ਬੀਜੀ ਕਹਿੰਦੇ ਸੀ।
ਅਸੀਂ ਬੀਜੀ ਕਹਿੰਦੇ ਆ।
ਮੰਮੀ ਹੁਣੀ ਤੇ ਬੀਜੀ ਕਹਿੰਦੇ ਸੀ, ਅਸੀਂ ਅਸੀਂ ਭਾਬੀ ਕਹਿੰਦੇ ਹੁੰਦੇ ਸੀਗੇ। ਤੇ ਡੈਡੀ ਹੁਣੀ ਵੀ ਭਾਬੀ ਕਹਿੰਦੇ ਸੀ, ਹਨਾ ਡੈਡੀ?
ਡਾਪਰ ਲੈ ਸਹਿਜ, ਦੋ ਪੈਕਟ
ਹਾਂ, ਪਹਿਲਾਂ ਭਾਬੀ
ਸਾਰੇ ਭਾਬੀ ਕਹਿੰਦੇ ਸੀ, ਡੈਡੀ
ਹੋ ਗਿਆ ਨਾ।
ਐ ਨੰਨੂ ਵੀ ਮੈਨੂੰ ਇਹਨਾਂ ਕਰਕੇ ਭਾਬੀ ਕਹਿੰਦੀ ਸੀ।
ਹੁਣੀ, ਤਾਏ ਹੁਣੀ, ਚਾਚੇ ਹੁਣੀ।
ਘਰ ਚੋਂ ਵੜਦੇ ਸੀ ਨਾ
ਹੈਂ?
ਨਹੀਂ, ਸਹਿਜ ਐਲ ਸਹਿਜ ਤੇ ਦੋ ਰਸ
ਇਹ ਕਹਿੰਦੇ ਸੀ ਨਾ ਸੋਨੂ ਕੇ ਮੁਸਕਾਨ ਕੇ ਸਾਰੇ ਭਾਬੀ, ਤੇ ਇਹ ਵੀ ਮੈਨੂੰ ਭਾਬੀ ਕਹਿੰਦੇ ਸੀ।
ਆਹੋ ਆਹ ਦੇਖੋ ਕਿੱਦਾਂ ਲੇਟੀ ਹੋਈ।
ਆ ਚੁੱਕੀ ਓਏ।
ਤੇ ਆ ਉਹ ਭਾਬੀ ਤਾਂ ਕਹਿੰਦੇ ਸੀਗੇ ਵੀ ਸਾਰੇ ਭਾਬੀ ਕਹਿੰਦੇ ਸੀ, ਹਨਾ, ਦੇਵਰ ਸੀਗੇ ਜਿਹੜੇ, ਹਨਾ, ਭਾਬੀ ਦੇ
ਸਹੀ ਗੱਲ।
ਨਾ ਨਾਨਾ ਸੀ, ਦੇਵਰ ਸੀ,
ਭਾਬੀ। ਆਹੋ, ਨਨਾਨਾ ਦੇਵਰ ਸਾਰੇ ਭਾਬੀ ਭਾਬੀ ਕਹਿੰਦੇ ਸੀ। ਫਿਰ ਗਾਂਹ ਜਿਹੜੇ ਜਿਹੜੇ ਡੈਡੀ ਹੋਣੀ ਨੇ, ਮੇਰੀ ਭੂਆ ਹੋਣੀ, ਉਹ ਨਿਆਣੇ ਜਿਹੜੇ ਉਹਨਾਂ ਦੇ, ਹਨਾ, ਉਹ ਵੀ ਸਾਰੇ ਭਾਬੀ ਭਾਬੀ ਕਹਿਣ ਲੱਗ ਗਏ।
ਬੱਚੇ ਛੋਟੇ ਹੋ ਗਏ
ਨਹੀਂ ਤੇ ਨੰਨੂ ਨਹੀਂ ਸੀ ਕਹਿਣ ਲੱਗ ਪਈ ਆਪਣੀ ਮੰਮੀ ਨੂੰ ਭਾਬੀ?
ਆਹੋ, ਨੰਨੂ ਵੀ ਕਹਿਣ ਲੱਗ ਗਈ।
ਮਨਪ੍ਰੀਤ ਭਾਬੀ ਕਹਿੰਦੀ ਸੀ।
ਮੈਂ ਸੁਣਿਆ ਵੀ ਚਾਚਾ ਚਾਚਾ ਵੀ ਕਹਿਣ ਲੱਗ ਪੈਂਦੇ ਸੀ ਲੋਕੀ ਪਿਓ ਆਪਣੇ ਨੂੰ।
ਤੇ ਤੈਨੂੰ ਭਾਜੀ ਨਹੀਂ ਸੀ ਕਹਿੰਦੀ ਹੁੰਦੀ?
ਉਹ ਚੱਲ ਇਹ ਤੇ ਉੱਦਾਂ ਕਹਿੰਦੀ ਨਾ ਜਾਣ ਕੇ,
ਨਹੀਂ, ਉਹ ਨਿਆਣੇ ਕਹਿੰਦੇ ਸੀ ਨਾ ਭਾਜੀ।
ਐ ਤੇ ਚੱਲ ਉੱਦਾਂ ਕਹਿੰਦੀ ਨਾ, ਵੱਡੇ ਹੋਏ ਤੇ ਨਹੀਂ ਕਹਿਣ ਲੱਗ ਪਏ? ਵੱਡੇ ਹੋਏ ਤੇ ਚਾਚਾ ਕਹਿਣ, ਕਈ ਭਾਈ ਕਹਿੰਦੇ ਨੇ ਆਪਣੇ ਡੈਡੀ ਨੂੰ, ਪਿਓ ਨੂੰ ਭਾਈ।
ਕਹਿੰਦੇ ਨੇ ਚਾਚੇ ਕਹਿੰਦੇ ਕਈ
ਪਹਿਲਾਂ ਭਾਈ ਕਹਿੰਦੇ ਸੀ ਨਾ ਸਾਰੇ, ਤੇ ਫਿਰ ਅਹ, ਬੱਚੇ ਵੀ ਭਾਈ ਭਾਈ ਕਹਿਣ ਲੱਗ ਪੈਂਦੇ ਸੀ। ਨਹੀਂ
ਘਰ 'ਚ ਜੇ ਹਲ ਚੱਲ ਜੇ ਵੱਡੇ 'ਚ ਬੱਚੇ।
ਸਹੀ ਗੱਲ ਹੈ। ਤੇ ਹੁਣ ਆਪਾਂ ਗੈਟਅਪ ਕਰ ਲਿਆ ਚੇਂਜ, ਤੇ ਪੱਗ ਤੋਂ ਆਪਾਂ ਆ ਗਏ ਪਰਨੇ ਦੇ ਵਿੱਚ, ਤੇ ਉਹ ਇਸ ਕਰਕੇ ਕਿਉਂਕਿ ਹੁਣ ਬਣਨ ਲੱਗੀ ਆ ਸਾਡੇ ਘਰ ਸੇਵੀਆਂ। ਬੜੇ ਦਿਨਾਂ ਬਾਅਦ, ਬਹੁਤ ਦਿਨਾਂ ਬਾਅਦ ਅੱਜ ਸੇਵੀਆਂ ਬਣਨ ਲੱਗੀਆਂ।
ਤਾਂ ਤੁਸੀਂ ਕੱਪੜੇ ਚੇਂਜ ਕੀਤੇ?
ਤੇ ਹਾਂ, ਤਾਂ ਕੱਪੜੇ 'ਚ ਤਾਂ ਗੈਟਅਪ ਚੇਂਜ ਕੀਤਾ।
ਤਾਂ ਕੱਪੜੇ ਚੇਂਜ ਕੀਤੇ? ਗੈਟ ਅਪ।
ਦੁੱਧ ਵਾਲੀਆਂ ਸੇਵੀਆਂ ਬਣਨਗੀਆਂ।
ਨਹੀਂ,
ਹਾਂ,
ਤੜਕੇ ਵਾਲੀ।
ਦੂਜੀਆਂ।
ਤੜਕੇ ਵਾਲੀਆਂ ਇਹ ਕਿਹੜੀਆਂ ਹੁੰਦੀਆਂ ਭਾਈ?
ਬਿਨਾਂ ਦੁੱਧ ਤੋਂ।
ਹਾਂਜੀ, ਆ ਗਏ ਵਧੀਆ ਵਧੀਆ ਕੜਾਈਆਂ ਵਾਲੇ। ਕੀ ਕਹਿੰਦੇ ਸੀ ਕਮੈਂਟਾਂ 'ਚ, ਚੋਰਿਓ ਕੜਾਈ ਤੇ ਚੇਂਜ ਕਰ ਲਓ। ਹੈ ਮੈਨੂੰ ਚੋਣਿਆ, ਆਹੋ ਚੋਣਿਆ, ਚੋਣਿਆ ਕੜਾਈਆਂ ਤੇ ਚੇਂਜ ਕਰ ਲਓ।
ਚੋਣਿਆ।
ਸਾਨੂੰ ਇਦਾਂ ਦੇ ਕਮੈਂਟ ਆਉਂਦੇ ਸੀ। ਆਹ ਦੇਖ ਲਓ ਹੁਣ ਕੜਾਈਆਂ ਨਵੀਂ ਨਵੀਆਂ ਫਰੈਸ਼ ਫਰੈਸ਼ ਕੜਾਈਆਂ ਆ ਗਈਆਂ ਸਾਡੇ ਘਰੇ ਹੈਂ। ਤੇ ਮੰਮੀ ਮੇਰੀ ਗੱਲ ਸੁਣੋ, ਪੁਰਾਣੇ ਟਾਈਮ ਦੇ ਵਿੱਚ ਜਦੋਂ ਤੁਸੀਂ ਉੱਥੇ ਆਪਣੇ ਉੱਥੇ ਸੱਚ ਆਪਣੇ ਕਹਿੰਦਾ ਮੇਰੇ ਦਾਦਕੇ ਹੁੰਦੇ ਸੀ, ਜਦੋਂ ਤੁਸੀਂ ਜਦੋਂ ਵਿਆਹ ਕੇ ਆਏ ਸੀ, ਅਸੀਂ ਜਦੋਂ ਛੋਟੇ ਸੀ ਉੱਥੇ ਜਦੋਂ ਰਹਿੰਦੇ ਸੀ ਪਿੰਡ, ਤੇ ਸੇਵੀਆਂ ਸੁਮੀਆਂ ਕਿਤੇ ਚੁੱਲ੍ਹੇ ਤੇ ਬਣਾਉਂਦੇ ਸੀ?
ਹੂੰ। ਹੋਰ ਚੁੱਲ੍ਹੇ ਤੇ ਹੀ ਸਾਰਾ ਕੁਛ।
ਹੈਂ?
ਉਹ ਸਟੋਵ ਸਿਰਫ ਚਾਹ ਬਣਾਉਂਦੇ ਸਟੋਵ ਤੇ।
ਅੱਛਾ
ਮੈਂ ਪਾਣਾ ਹੁਣ ਦੇਸੀ ਘਿਓ।
ਅੱਛਾ, ਹਾਂਜੀ। ਤੇ ਆ ਦੇਸੀ ਘਿਓ ਸਾਡਾ, ਅਜੇ ਦੇਸੀ ਘਿਓ ਦੇ ਵਿੱਚ ਬਣਨਗੀਆਂ ਸੇਵੀਆਂ। ਹੈਂ, ਤੇ ਸਾਰਾ ਕੁਝ ਚੁੱਲ੍ਹੇ ਤੇ ਬਣਦਾ ਹੁੰਦਾ ਸੀ?
ਹੂੰ।
ਹੈਂ,
ਹਾਂ, ਸਿਰਫ ਚਾਹ ਸਟੋਵ ਤੇ ਬਣਾਉਂਦੇ ਸੀ।
ਅੱਛਾ,
ਹਾਂ, ਚਾਹ ਸਿਰਫ ਸਟੋਵ ਤੇ ਸਾਡੀ ਬਣਦੀ ਹੁੰਦੀ ਸੀ।
ਠੀਕ ਹੈ ਠੀਕ ਹੈ। ਤੇ ਮੇਰੀ ਗੱਲ ਸੁਣੋ, ਇੰਨੀ ਸਾਰੀਆਂ ਰੈਸਪੀਆਂ, ਇੰਨਾ ਕੁਝ ਕਿੱਦਾਂ ਪਹਿਲੇ ਹੀ ਸਿੱਖ ਲਿਆ ਸੀ ਪੇਕਿਆਂ ਦੇ ਜਾਂ ਉੱਥੇ ਜਾ ਕੇ ਸਿੱਖਿਆ ਆ ਕੇ?
ਪੇਕਿਆਂ ਦੇ ਵੀ ਸਿੱਖਿਆ, ਸਹੁਰਿਆਂ ਦੇ ਵੀ ਸਿੱਖਿਆ।
ਮਨਪ੍ਰੀਤ ਤੂੰ
ਮੈਂ ਤੇ ਇੱਥੇ ਹੀ ਸਿੱਖਿਆ।
ਇੱਥੇ ਸਿੱਖਿਆ ਸਾਰਾ ਕੁਝ?
ਹੋਰ।
ਠੀਕ ਹੈ ਠੀਕ ਹੈ।
ਇਹ ਕੁਛ ਤੇ ਹਜੇ ਵੀ ਨਹੀਂ ਮੈਂ ਬਣਾਉਂਦੀ।
ਹਾਂ ਸਹੀ ਗੱਲ ਹੈ, ਇਹ ਚੀਜ਼ਾਂ ਦੇ ਹਲੇ ਵੀ ਚੱਲ ਹੌਲੀ ਹੌਲੀ ਆ ਜਾਂਦੀਆਂ ਨੇ ਐਕਸਪੀਰੀਅੰਸ ਦੇ ਨਾਲ ਨਾਲ, ਟਾਈਮ ਦੇ ਨਾਲ ਨਾਲ। ਤੇ ਇਹ ਕੀ ਤਲਣ ਲੱਗੇ ਆਪਾਂ ਹੁਣ ਇਹਨੂੰ?
ਕੁਛ ਖਾਸ ਬਣਾਉਣਾ ਹੁੰਦਾ ਹੈ।
ਹੈ ਮੰਮੀ?
ਭੁੰਨਾਂਗੇ ਨਾ ਸੇਵੀਆਂ।
ਅੱਛਾ ਭੁੰਨ ਕੇ, ਅੱਛਾ ਅੱਛਾ ਅੱਛਾ, ਭੁੰਨ ਕੇ ਤੇ ਫਿਰ ਦੁੱਧ ਪਾ ਲਓ ਮਾੜਾ ਜਿਹਾ, ਮੈਂ ਕਹਿੰਦਾ।
ਨਹੀਂ ਯਾਰ, ਦੁੱਧ ਵਾਲੀ ਨਹੀਂ ਵਧੀਆ ਬਣਦੀ।
ਹੈਂ,
ਉਹ ਮਨਪ੍ਰੀਤ ਨਹੀਂ ਖਾਂਦੀ ਦੁੱਧ ਵਾਲੀ।
ਕਮਾਲ ਦੀ ਗੱਲ ਹੈ, ਦੁੱਧ ਵਾਲੀਆਂ ਬਣਾ ਲਓ, ਜ਼ਿਆਦਾ ਵਧੀਆ ਨੇ।
ਨਹੀਂ ਯਾਰ,
ਮੈਂ ਇੱਧਰ ਵਲੌਗ ਬਣਾ ਰਿਹਾ ਤੇ ਮਨਪ੍ਰੀਤ ਉਧਰ ਖੜਖੜ ਲਾਈ ਹੋਈ ਭਾਂਡਿਆਂ ਦੀ, ਖੜਖੜ ਖੜਖੜ। ਮੈਨੂੰ ਬਾਅਦ ਚ ਖਿਆਲ ਆਇਆ ਯਾਰ, ਮੈਂ ਕਿਹਾ ਆਵਾਜ਼ ਵਿੱਚ ਆਉਂਦੀ ਹੋਣੀ, ਪਤਾ ਨਹੀਂ ਕਿੰਨੀ ਕੁ ਆਉਂਦੀ ਹੋਈ ਕਿੰਨੀ ਕੁ ਨਹੀਂ। ਤੇ ਫਿਲਹਾਲ ਆਹ ਦੇਖੋ ਸੇਵੀਆਂ। ਅੱਛਾ ਪਹਿਲਾਂ ਭੁੰਨ ਕੇ ਤੇ ਫੇਰ ਉਸ ਤੋਂ ਬਾਅਦ,
ਫਿਰ ਪਾਣੀ ਪਾਵਾਂਗੇ ਗਰਮ ਕਰਿਆ ਤੇ ਫਿਰ ਚੀਨੀ ਨਾਲ।
ਅੱਛਾ ਅੱਛਾ, ਤੇ ਦੁੱਧ ਵੀ ਪਾ ਹੀ ਲਓ ਫਿਰ।
ਇਹ ਦੁੱਧ ਵਾਲੀ ਐ ਨਹੀਂ ਖਾਂਦੀ ਨਾ।
ਓ ਯਾਰ ਉਹ ਨਹੀਂ ਖਾਂਦੀ ਤੇ ਬਾਕੀ ਤੇ ਸਾਰੇ ਖਾਂਦੇ ਨੇ ਨਾ ਥੋੜਾ
ਕੋਈ
ਫਿਰ ਦੁੱਧ
ਜਿਹਾ।
ਨਹੀਂ ਖਾਂਦਾ ਦੁੱਧ ਵਾਲੀਆਂ।
ਤੂੰ ਦੁੱਧ ਪਾ ਲਈ।
ਤੁਹਾਨੂੰ ਦੁੱਧ ਓਦਾਂ ਗਰਮ ਕਰ ਦਿੰਦੀ ਆ ਨਾਲ।
ਮੈਨੂੰ ਦੁੱਧ ਪਾ ਦਿਓ। ਨਹੀਂ ਨਹੀਂ, ਵਿੱਚ ਪਾ ਦਿਓ ਮੇਰੇ ਦੁੱਧ ਸੇਵੀਆਂ ਦੇ।
ਨਹੀਂ, ਵਿੱਚ ਨਹੀਂ ਨਾ ਫਿਰ ਏਦਾਂ।
ਕਿਉਂ ਨਹੀਂ ਪੈ ਸਕਦਾ?
ਇਹ ਕੀ ਹੋਇਆ?
ਦੁੱਧ ਕਿਉਂ ਨਹੀਂ ਪੈ ਸਕਦਾ ਵਿੱਚ? ਭਾਂਡੇ ਭੁੰਡੇ ਡਿੱਗੇ ਹੋਣੇ ਨੇ।
ਯਾਰ, ਉਹ ਅਲੱਗ ਬਣਦੀਆਂ ਨੇ।
ਦੁੱਧ ਵਾਲੀਆਂ ਏਦਾਂ ਹੀ ਵੰਡਿਆ, ਉਹ ਦੁੱਧ ਗਰਮ ਕਰਕੇ ਤੇ ਗਰਮ ਵਿੱਚ ਪਾ ਲਓ।
ਅੱਛਾ, ਠੀਕ ਹੈ, ਠੀਕ ਹੈ ਨਾ। ਆ ਗਰਮ ਪਾਣੀ ਕਰਕੇ ਇਹ ਵਿੱਚ ਪਾਤਾ ਸੇਵੀਆਂ ਦੀ।
ਚੀਨੀ।
ਚੀਨੀ, ਪਾਣੀ ਤੇ ਚੀਨੀ ਤੇ ਸੇਵੀਆਂ।
ਜ਼ਿਆਦਾ ਨਹੀਂ ਪੈ ਗਈ?
ਚੀਨੀ ਜ਼ਿਆਦਾ ਹੀ ਪੈ ਗਈ ਮੰਮੀ, ਲੱਗ ਰਿਹਾ ਮੈਨੂੰ ਜ਼ਿਆਦਾ ਪੈ ਗਈ ਹੈ ਯਾਰ।
ਨਹੀਂ ਜਾਣੀ।
ਬਸ ਹੁਣ ਇਹਨੂੰ ਕੀ ਭਾਫ ਮਾਰੇਗਾ, ਬਸ ਛੱਡ ਦੇਣਾ ਏਦਾਂ ਹੀ। ਕਿੰਨੀ ਕੁ ਦੇਰ ਰੱਖਣਾ?
ਹੈਂ?
ਕਿੰਨੀ ਕੁ ਦੇਰ?
ਬਸ ਦਸ ਪੰਦਰਾਂ ਮਿੰਟ।
ਅੱਛਾ ਅੱਛਾ। ਆਹ ਦੇਖੋ ਸਾਜ਼ਿਸ਼ਾਂ ਹੋ ਰਹੀਆਂ ਮੈਨੂੰ ਜਲਾਉਣ ਦੀਆਂ।
ਓਏ,
ਆਹ ਦੇਖੋ, ਮੇਰੇ ਅੱਗੇ ਅੱਗੇ ਤੀਲ ਕਰਕੇ ਲੈ ਕੇ ਆ ਰਹੀ ਸੀ।
ਉਹ ਤਾਂ ਮੈਂ ਵੈਸੇ
ਮੈਂ ਰਿਕਾਰਡ ਨਹੀਂ ਕੀਤਾ, ਹੁਣ ਕੀਤਾ ਰਿਕਾਰਡ।
ਉਹ ਤੇ ਮੈਂ ਵੈਸੇ ਹੀ ਕਰ ਰਹੀ ਸੀ, ਮੈਂ ਤੁਹਾਨੂੰ ਦਿਖਾ ਰਹੀ ਸੀ, ਸਟੰਟ ਕਰ ਰਹੀ ਸੀ।
ਅੱਛਾ, ਵੈਸੇ ਹੀ ਕਰ ਰਹੇ ਸੀ। ਓਏ ਹੋਏ ਹੋਏ। ਅੱਛਾ, ਸਟੰਟ ਕਰਦੇ ਕਰਦੇ ਕਿਤੇ ਹੋਰ ਨਾ ਨਾ ਦੂਜਾ ਹੀ ਸਟੰਟ ਹੋ ਜਾਏ।
ਕੱਟ ਦੇ ਮੈਨੂੰ ਵਿੱਚੋਂ।
ਅੱਛਾ, ਨਹੀਂ, ਇਹ ਨਹੀਂ ਕਟੀਣਾ।
ਮੈਂ ਉਹ ਇੰਨੀ ਛੇਤੀ ਕਿੱਥੇ ਹੋ ਜਾਣੀ ਹੈ, ਜੇ ਹੁਣ ਤੇ ਰੱਖੀ ਹੈ।
ਸੇਵੀਆਂ ਦੇ ਕੀ ਹੋ ਗਈਆਂ? ਚਲ ਠੀਕ ਹੈ। ਤੇ ਹੁਣ ਅਸੀਂ ਗੱਲਾਂ ਯਾਦ ਕਰਦੇ ਪਏ ਸੀ, ਸੋਨੂ ਦਾ ਪੇਪਰ ਹੈ ਨਾ, ਤਾਂ ਕਰਕੇ ਵੀ ਗੱਲਾਂ ਯਾਦ ਕਰਦੇ ਪਏ।
ਸਾਇੰਸ।
ਮੈਂ ਕਿਹਾ ਆਹ ਚੀਜ਼ਾਂ ਅਸੀਂ ਪੜ੍ਹ ਪੜ੍ਹ ਕੇ ਕਿੱਦਾਂ ਪੜ੍ਹਦੇ ਹੁੰਦੇ ਸੀ, ਸਾਇੰਸ ਦਾ ਪੇਪਰ, ਇਹ ਉਹ ਹਨਾ, ਚੀਜ਼ਾਂ ਪੁਰਾਣੀਆਂ ਗੱਲਾਂ ਯਾਦ ਆਉਂਦੇ ਆਉਂਦੇ ਇੱਕ ਗੱਲ ਯਾਦ ਆ ਗਈ।
ਹਾਂ, ਸਾਇੰਸ ਦਾ ਪੇਪਰ ਹੈ ਉਹਦਾ, ਸਾਇੰਸ ਦਾ ਪੇਪਰ ਹੈ।
ਆਹ ਜਿਹੜੀ ਆ ਮਾਚਸ ਦੀਆਂ ਜਿਹੜੀਆਂ ਡੱਬੀਆਂ ਨਾ, ਇਹ ਅਸੀਂ ਮਤਲਬ ਇਹ ਅਸੀਂ ਇੰਨੀਆਂ ਜ਼ਿਆਦਾ ਇਕੱਠੀਆਂ ਕਰਦੇ ਸੀ ਗਲੀਆਂ ਦੇ। ਅਸੀਂ ਨਾ ਸਵੇਰੇ ਛੁੱਟੀ ਹੋਣੀ ਨਾ ਜਿੱਦਣ, ਸਵੇਰੇ ਨਿਕਲ ਜਾਣਾ ਸੀ, ਦੁੱਧ ਉਬਲ ਗਿਆ। ਜਿੱਦਣ ਛੁੱਟੀ ਹੋਣੀ ਮਨਪ੍ਰੀਤ, ਉਦਣ ਅਸੀਂ ਸਵੇਰੇ ਨਿਕਲ ਜਾਣਾ ਹੈ ਤੇ ਅਸੀਂ ਇਕੱਠੀਆਂ ਕਰੀ ਜਾਣੀਆਂ। ਜਦੋਂ ਨਹੀਂ ਲੱਭਣੀਆਂ ਤਾਸ਼ਾਂ ਆਈਆਂ ਆਹ ਡੱਬੀਆਂ ਆਈਆਂ, ਤੇ ਉਦੋਂ ਬਾਅਦ ਪਲਾਟਾਂ 'ਚ ਵੜ ਜਾਣਾ, ਗੰਦੇ ਮੰਦੇ ਪਲਾਟਾਂ 'ਚ, ਹੈਂ। ਘਰਦਿਆਂ ਤੋਂ ਪੈਂਦੀਆਂ ਵੀ ਬਹੁਤ ਹੁੰਦੀਆਂ ਸੀ। ਤੇ ਮੇਨ ਗੱਲ ਇਹ ਸੀ ਯਾਰ, ਅਸੀਂ ਤਾਸ਼ ਬਣਾਉਂਦੇ ਸੀ, ਇਹਨੂੰ ਫਾੜ ਕੇ ਤੇ ਆਹ ਵਾਲਾ ਪਾਸਾ ਤੇ ਪਿਛਲਾ ਪਾਸਾ, ਆਹ ਜਿਹੜਾ ਪਿਛਲਾ ਪਾਸਾ, ਤੇ ਸਾਰਾ ਦਿਨ ਇਕੱਠੇ ਕਰ ਦੇਣਾ। ਫਿਰ ਮੁੜ ਕੇ ਇਕੱਠੇ ਕਰਕੇ ਲਿਫਾਫੇ ਭਰ ਲੈਣੇ ਤੇ ਮੁੜ ਕੇ ਅਸੀਂ ਫਿਰ ਖੇਡਣੀਆਂ, ਤਾਸ਼ਾਂ ਖੇਡਣੀਆਂ।
ਮੈਂ ਪਤਾ ਜ਼ਿਆਦਾ ਕਿੰਨੇ ਖੇਡਦੀ, ਜਿਹੜੇ ਛੱਲੀ ਦੇ ਤੁੱਕੇ ਜਿਹੇ ਨਹੀਂ ਹੁੰਦੇ, ਉਹਨਾਂ ਦਾ ਫੋਨ ਬਣਾ ਕੇ ਖੇਡਦੀ ਸੀ।
ਹਾਂ, ਚੱਲੀ ਦਾ ਤੁੱਕਿਆ ਵਾ।
ਫੋਨ ਬਣਾਉਂਦੀ ਸੀ ਉਹਨਾਂ ਦਾ।
ਅੱਛਾ ਅੱਛਾ, ਸਹੀ ਗੱਲ ਹੈ। ਪੁਰਾਣੀਆਂ ਗੱਲਾਂ ਬੜੀਆਂ ਯਾਦ ਆਉਂਦੀਆਂ, ਬਚਪਨ ਯਾਰ ਇੰਨਾ ਜ਼ਿਆਦਾ ਯਾਦ ਆਉਂਦਾ, ਬਹੁਤ ਜ਼ਿਆਦਾ ਬਚਪਨ ਯਾਦ ਆਉਂਦਾ, ਬਹੁਤ ਜ਼ਿਆਦਾ।
ਮੈਂ ਮੈਡਮ ਮੈਡਮ ਖੇਡਦੀ ਹੁੰਦੀ ਸੀ।
ਸਹੀ ਗੱਲ ਹੈ ਜੀ। ਤੇ ਸੇਵੀਆਂ ਸਾਡੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਇਹ ਮਨਪ੍ਰੀਤ ਹੁਣੀ ਸਾਰੇ ਇਦਾਂ ਹੀ ਖਾ ਲੈਣਗੇ ਤੇ ਮੈਂ ਵਿੱਚ ਪਾਵਾਂਗਾ ਦੁੱਧ ਗਰਮਾ ਗਰਮ, ਠੀਕ ਹੈ ਜੀ। ਤੇ ਬਾਕੀ ਬਾਕੀ ਹੁਣ ਇਸ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਠੀਕ ਹੈ ਜੀ। ਵਲੌਗ ਜ਼ਿਆਦਾ ਲੰਬਾ ਹੋ ਜਾਣਾ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵਲੌਗ ਵਲੌਗ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਹੈ ਨਾ ਕਿੱਦਾਂ ਦਾ ਲੱਗਿਆ। ਤੇ ਬਾਕੀ ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.